ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਐਪੀਸੋਡ ਦੇ ਵਿੱਚ ਜੁੜਨ ਦੇ ਲਈ ਤੁਹਾਡਾ ਧੰਨਵਾਦ ਕਰਦਾ, ਸਵਾਗਤ ਕਰਦਾ। ਅੱਜ ਦਾ ਵਿਸ਼ਾ ਕਾਮਯਾਬੀ। ਮੈਂ ਥੋੜੇ ਦਿਨ ਪਹਿਲਾਂ ਵੀਡੀਓ ਕੀਤੀ ਜਿਹਦੇ ਵਿੱਚ ਦੱਸਿਆ ਕਿ ਇਹ ਦਸ ਗੱਲਾਂ ਫੋਲੋ ਕਰ ਲਓ, ਤੁਸੀਂ ਇੱਕ ਕਾਮਯਾਬ ਇਨਸਾਨ ਬਣ ਜਾਓਗੇ। ਅੱਜ ਦੀ ਵੀਡੀਓ ਦੇ ਵਿੱਚ ਅੱਠ ਗੱਲਾਂ ਤੁਹਾਨੂੰ ਦੱਸਣੀਆਂ ਨੇ ਤੇ ਜੇ ਉਹ ਗਲਤੀਆਂ ਤੁਸੀਂ ਨਹੀਂ ਕਰਦੇ, ਫੋਲੋ ਕਰਦੇ ਹੋ ਇਹ ਟਿਪਸ, ਤੁਸੀਂ ਕਾਮਯਾਬੀ ਦੇ ਉੱਤੇ ਟਿਕੇ ਰਹਿ ਸਕਦੇ ਹੋ। ਸਿਆਣੇ ਕਹਿੰਦੇ ਨੇ ਕਿ ਕਾਮਯਾਬੀ ਹਾਸਲ ਕਰਨੀ ਫੇਰ ਵੀ ਸੌਖੀ ਆ, ਪਰ ਕਾਮਯਾਬੀ ਤੇ ਟਿਕੇ ਰਹਿਣਾ, ਕਾਮਯਾਬੀ ਤੇ ਤੁਸੀਂ ਕਿੰਨੇ ਲੰਬੇ ਸਮੇਂ ਲਈ ਉੱਥੇ ਰਹਿੰਦੇ ਹੋ ਸਟੇਬਲ, ਇਹ ਜ਼ਿਆਦਾ ਜ਼ਰੂਰੀ ਆ ਤੇ ਮੁਸ਼ਕਲ ਆ, ਕਿਉਂਕਿ ਬਹੁਤ ਸਾਰੇ ਲੋਕ ਸਟਰਗਲ ਕਰਦੇ ਨੇ ਜ਼ਿੰਦਗੀ 'ਚ, ਬਹੁਤ ਸਾਰੇ ਲੋਕ ਮਿਹਨਤ ਕਰਦੇ ਨੇ, ਕਾਮਯਾਬੀ ਹਾਸਲ ਵੀ ਕਰ ਲੈਂਦੇ ਨੇ, ਪਰ ਕਾਮਯਾਬੀ ਦੇ ਉੱਤੇ ਪਹੁੰਚਣ ਤੋਂ ਬਾਅਦ ਕਈ ਵਾਰ ਉਹ ਥੱਲੇ ਵੀ ਆ ਜਾਂਦੇ ਨੇ ਆਪਣੀਆਂ ਕੁਝ ਗਲਤੀਆਂ ਕਰਕੇ। ਸੋ ਕਿਹੜੀਆਂ ਉਹ ਗਲਤੀਆਂ ਅੱਠ, ਉਹਨਾਂ ਬਾਰੇ ਗੱਲ ਕਰਾਂਗੇ। ਸੋ ਜਰੂਰ ਧਿਆਨ ਦੇ ਨਾਲ ਵੀਡੀਓ ਐਂਡ ਤੱਕ ਸੁਣਿਓ। ਮੈਂ ਹੁਣ ਪੁਆਇੰਟਸ ਦੇ ਉੱਤੇ ਆਉਣਾ। ਪਹਿਲੀ ਜਿਹੜੀ ਗਲਤੀ, ਕਦੇ ਵੀ ਹੰਕਾਰ ਨਾ ਕਰਿਓ। ਬਹੁਤ ਸਾਰੇ ਲੋਕ ਜਦੋਂ ਉਹ ਆਪਣੀ ਮੰਜ਼ਿਲ ਨੂੰ ਹਾਸਲ ਕਰ ਲੈਂਦੇ ਨੇ, ਉਹਨਾਂ ਦੇ ਵਿੱਚ ਹੰਕਾਰ ਆ ਜਾਂਦਾ। ਉਹਨਾਂ ਨੂੰ ਲੱਗਦਾ ਮੈਂ ਕੀਤਾ, ਮੈਂ ਮਿਹਨਤ ਕੀਤੀ, ਮੈਂ ਸਟਰਗਲ ਕੀਤੀ, ਮੈਂ ਦਿਨ ਰਾਤ ਇੱਕ ਕੀਤਾ ਜੀ, ਮੈਂ ਅੱਜ ਇਸ ਮੁਕਾਮ ਤੇ ਤਾਂ ਪਹੁੰਚਿਆ ਵਾਂ। ਉਸ ਗੱਲ ਨੂੰ ਉਹ ਆਪਣੇ, ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਵੀ ਸਿਰ ਤੇ ਚੜ੍ਹਾ ਲੈਂਦੇ ਨੇ, ਹਨਾ, ਹਾਵੀ ਕਰ ਲੈਂਦੇ ਨੇ। ਉਹ ਨਹੀਂ ਕਰਨਾ। ਕਾਮਯਾਬੀ ਮਿਲ ਗਈ, ਤੁਸੀਂ ਮਿਹਨਤ ਕੀਤੀ ਤਾਂ ਠੀਕ ਆ, ਆਪਣੇ ਆਪ ਤੇ ਮਾਣ ਜ਼ਰੂਰ ਕਰੋ, ਆਪਣੀ ਮਿਹਨਤ ਤੇ ਮਾਣ ਜ਼ਰੂਰ ਕਰੋ, ਪਰ ਹੰਕਾਰ ਨਹੀਂ ਕਰਨਾ ਕਿ ਮੈਂ ਕਰਤਾ, ਜੋ ਮੈਂ ਕਰਤਾ ਕੋਈ ਵੀ ਨਹੀਂ ਕਰ ਸਕਦਾ। ਇਹ ਫੀਲਿੰਗ ਤੁਹਾਡੇ ਅੰਦਰ ਨਹੀਂ ਆਉਣੀ ਚਾਹੀਦੀ ਕਦੇ ਵੀ। ਕਿਸੇ ਵੀ ਕੰਮ ਨੂੰ ਲੈ ਕੇ ਇਹ ਨਾ ਸੋਚਿਓ ਵੀ ਇਹ ਕੰਮ ਆ ਜਿਹੜਾ ਇਹ ਮੈਂ ਹੀ ਕਰ ਸਕਦਾ, ਮੇਰੇ ਵਿੱਚ ਹੀ ਕੈਪੇਬਿਲਿਟੀ ਆ ਇਹ ਕਰਨ ਦੀ, ਨਹੀਂ, ਠੀਕ ਆ। ਮਤਲਬ ਹੰਕਾਰ ਆ ਜਿਹੜਾ ਉਹ ਆਪਣੇ ਤੋਂ ਹਮੇਸ਼ਾ ਦੂਰ ਰੱਖੋ। ਦੂਜੀ ਗਲਤੀ ਨਾ ਕਰਿਓ ਕਿ ਕਿਸੇ ਨੂੰ ਕਦੇ ਨੀਵਾਂ ਨਾ ਦਿਖਾਇਓ। ਪਹਿਲੇ ਪੁਆਇੰਟ ਨਾਲ ਮਿਲਦਾ ਜੁਲਦਾ ਹੀ ਆ। ਕਦੇ ਵੀ ਇਹ ਨਾ ਸੋਚਿਓ ਕਿ ਜਿਹੜਾ ਕੰਮ ਮੈਂ ਕਰ ਲਿਆ ਕੋਈ ਹੋਰ ਨਹੀਂ ਕਰ ਸਕਦਾ। ਮੰਨ ਲਓ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਹੀ ਕੋਈ ਸੇਮ ਤੁਹਾਡੇ ਵਾਲਾ ਕੰਮ ਕਰਨਾ ਚਾਹ ਰਿਹਾ, ਉਹਦੀ ਸਪੋਰਟ ਕਰੋ, ਉਹਦਾ ਕਦੇ ਵੀ ਹੌਸਲਾ ਨਾ ਢਾਓ। ਇਹ ਡਰ ਨਾ ਲਿਆਓ ਆਪਣੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਕਿ ਇਹ ਬੰਦਾ ਕਿਤੇ ਮੇਰੇ ਤੋਂ ਜ਼ਿਆਦਾ ਤਰੱਕੀ ਨਾ ਕਰ ਜੇ ਤੇ ਮੈਨੂੰ ਫੇਲ ਨਾ ਕਰ ਦੇ। ਜਿੱਦਾਂ ਜਿੰਨੀ ਤੁਸੀਂ ਦੂਜੇ ਦੀ ਸਪੋਰਟ ਕਰੋਗੇ, ਉਹਦਾ ਫਲ ਵੀ ਤੁਹਾਨੂੰ ਮਿਲਣਾ ਵਾ। ਸੋ ਹਰੇਕ ਨੇ ਆਪਣੀ, ਕਹਿੰਦੇ ਹੁੰਦੇ ਆ ਨਾ ਵੀ ਕਿਸਮਤ ਖਾਣੀ ਆ, ਤੁਸੀਂ ਕਿਸੇ ਨੂੰ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦੇ। ਕਿਸੇ ਦਾ ਕੰਮ ਕਦੇ ਵੀ ਖਰਾਬ ਨਾ ਕਰੋ, ਆਪਣਾ ਕੰਮ ਸਹੀ ਕਰਨ ਦੀ ਕੋਸ਼ਿਸ਼ ਹਮੇਸ਼ਾ ਕਰਦੇ ਰਹੋ। ਸੋ ਇੱਦਾਂ ਕਿਸੇ ਨੂੰ ਵੀ ਤੁਸੀਂ ਅੰਡਰ ਐਸਟੀਮੇਟ ਨਹੀਂ ਕਰਨਾ, ਨੀਵਾਂ ਨਹੀਂ ਦਿਖਾਉਣਾ।
ਤੀਜਾ ਪੁਆਇੰਟ ਆਉਂਦਾ ਜੀ ਕਿ ਹਮੇਸ਼ਾ ਕੁਝ ਨਾ ਕੁਝ ਸਿੱਖਦੇ ਰਹੋ। ਕਦੇ ਵੀ ਇਹ ਫੀਲਿੰਗ ਨਾ ਲਿਆਇਓ ਵੀ ਮੈਂ ਬਹੁਤ ਕੁਝ ਹਾਸਲ ਕਰ ਲਿਆ, ਬਹੁਤ ਕੁਝ ਸਿੱਖ ਲਿਆ, ਮੇਰੇ ਕੋਲ ਬੜੀ ਜਾਣਕਾਰੀ ਆ ਗਈ, ਬਹੁਤ ਨੌਲੇਜ ਮੇਰੇ ਕੋਲ ਆ, ਹੁਣ ਮੈਨੂੰ ਕੋਈ ਕੁਝ ਸਿਖਾ ਹੀ ਨਹੀਂ ਸਕਦਾ। ਨਹੀਂ, ਹਮੇਸ਼ਾ ਕੁਝ ਨਾ ਕੁਝ ਸਿੱਖਦੇ ਰਹੋ। ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਨਾ ਵੀ ਜੇ ਤੁਹਾਨੂੰ ਆਪਣੇ ਤੋਂ ਕੋਈ ਜੂਨੀਅਰ ਤੋਂ ਜਾਂ ਆਪਣੇ ਤੋਂ ਛੋਟੇ ਤੋਂ, ਤੁਹਾਡਾ ਕੋਈ ਵਰਕਰ ਆ, ਉਹਦੇ ਤੋਂ ਕੋਈ ਨਵੀਂ ਗੱਲ ਸਿੱਖਣ ਸਿੱਖਣ ਦਾ ਮੌਕਾ ਮਿਲਦਾ ਤਾਂ ਜ਼ਰੂਰ ਸਿੱਖੋ। ਕਦੇ ਵੀ ਉਹਦੇ ਵਿੱਚ ਸ਼ਰਮ ਮਹਿਸੂਸ ਨਾ ਕਰੋ ਜਾਂ ਆਪਣਾ ਮਾਣ ਉੱਥੇ ਮੂਹਰੇ ਨਾ ਲੈ ਕੇ ਆਓ ਵੀ ਮੈਂ ਇਹਦੇ ਕੋਲੋਂ ਕਿੱਦਾਂ ਸਿੱਖ ਸਕਦਾ। ਨਹੀਂ, ਜਿੱਥੋਂ ਜਿਹੜੀ ਚੀਜ਼ ਮਿਲਦੀ ਆ ਲੈ ਲਓ, ਹਮੇਸ਼ਾ ਸਿੱਖਦੇ ਰਹੋ। ਠੀਕ ਆ ਜੀ। ਚੌਥਾ ਪੁਆਇੰਟ ਇਹਦੇ ਨਾਲ ਮਿਲਦਾ ਜੁਲਦਾ ਕਿ ਮਿਹਨਤ ਕਦੇ ਨਾ ਘਟਾਓ। ਕਈ ਲੋਕ ਕੀ ਕਰਦੇ ਨੇ, ਕਾਮਯਾਬੀ ਮਿਲ ਗਈ ਜੀ, ਅਸੀਂ ਇੱਕ ਮੁਕਾਮ ਤੇ ਪਹੁੰਚ ਗਏ, ਹੁਣ ਮਿਹਨਤ ਘੱਟ ਕਰ ਦਿੰਦੇ ਆ, ਆਪਾਂ ਵਰਕਰਸ ਦੇ ਉੱਤੇ ਡਿਪੈਂਡ ਹੋ ਜਾਂਦੇ ਆ। ਤੇ ਜਦੋਂ ਬੰਦਾ ਪੂਰੀ ਤਰ੍ਹਾਂ ਦੇ ਨਾਲ ਆਪਣੇ ਵਰਕਰਸ ਤੇ ਡਿਪੈਂਡ ਹੁੰਦਾ ਵਾ ਤਾਂ ਇਹ ਇੱਕ ਸੱਚਾਈ ਆ, ਉਹ ਥੱਲੇ ਵੱਲ ਨੂੰ ਆਉਣਾ ਸ਼ੁਰੂ ਹੋ ਜਾਂਦਾ। ਸੋ ਮਿਹਨਤ ਕਦੇ ਨਹੀਂ ਘਟਾਉਣੀ, ਸਗੋਂ ਮਿਹਨਤ ਨੂੰ ਹੋਰ ਵਧਾਉਂਦੇ ਜਾਓ। ਜਿੱਦਾਂ ਜਿੱਦਾਂ ਤੁਸੀਂ ਕਾਮਯਾਬੀ ਹਾਸਲ ਕਰੀ ਜਾਂਦੇ ਹੋ, ਆਪਣੀ ਮਿਹਨਤ ਨੂੰ ਮੈਂ ਕਹੂੰਗਾ ਹੋਰ ਵਧਾਈ ਚੱਲੋ। ਸੋ ਤਾਂ ਤੁਸੀਂ ਉੱਥੇ ਟਿਕੇ ਰਹਿ ਸਕਦੇ ਹੋ। ਤੇ ਇਹ ਜ਼ਿੰਦਗੀ ਦਾ ਸੱਚ ਆ ਕਿ ਜਦ ਤੱਕ ਸਾਡੇ ਸਾਹ ਨੇ, ਮਿਹਨਤ ਸਾਡੇ ਨਾਲ ਨਾਲ ਹੀ ਚੱਲਣੀ ਆ। ਸੋ ਪੰਜਵਾਂ ਪੁਆਇੰਟ ਆਉਂਦਾ ਜੀ ਕਿ ਜੇ ਰੱਬ ਨੇ ਤੁਹਾਡੇ ਤੇ ਕਿਰਪਾ ਕੀਤੀ, ਪੈਸਾ ਤੁਹਾਡੇ ਕੋਲ ਆ ਗਿਆ, ਤਾਂ ਕੋਈ ਨਾ ਕੋਈ ਸੋਸ਼ਲ ਐਕਟੀਵਿਟੀ ਜ਼ਰੂਰ ਕਰਦੇ ਰਹੋ, ਸਮਾਜ ਸੇਵਾ ਜ਼ਰੂਰ ਕਰਦੇ ਰਹੋ। ਕਦੇ ਗੁਰੂ ਘਰ ਜਾ ਕੇ ਲੰਗਰ ਲਗਾ ਦਿਓ, ਕਦੇ ਉੱਦਾਂ ਕਿਸੇ ਜਿਹੜਾ ਲੋੜਵੰਦ ਆ ਉਹਦੀ ਕਿਸੇ ਨਾ ਕਿਸੇ ਤਰੀਕੇ ਮਦਦ ਕਰ ਦਿਓ, ਪੈਸੇ ਨਾਲ ਮਦਦ ਕਰ ਦਿਓ, ਕੋਈ ਉਹਨੂੰ ਚੀਜ਼ ਹੋਰ ਲੋੜ ਆ ਉਹਨੂੰ ਉਹ ਮਦਦ ਕਰ ਦਿਓ। ਇਹਦੇ ਨਾਲ ਨਾ ਮਤਲਬ ਆਪਣਾ ਦਿਮਾਗ ਆ ਜਿਹੜਾ ਹਮੇਸ਼ਾ ਟਿਕਾਣੇ ਤੇ ਰਹੂਗਾ ਤੇ ਮਨ ਆ ਜਿਹੜਾ ਉਹ ਹਮੇਸ਼ਾ ਨੀਵਾਂ ਰਹੂਗਾ, ਜੋ ਮੈਂ ਸੋਚਦਾ। ਛੇਵੀਂ ਗੱਲ ਆ ਜੀ ਕਿ ਕਦੇ ਵੀ ਫਜ਼ੂਲ ਖਰਚੇ ਨਾ ਕਰੋ। ਜੇ ਤੁਹਾਡੇ ਕੋਲ ਪੈਸਾ ਆ ਗਿਆ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਾਰਾ ਪੈਸਾ ਐਸ਼ ਪ੍ਰਸਤੀ ਤੇ ਹੀ ਉਡਾਈ ਜਾਣਾ ਵਾ ਤੇ ਜਾਂ ਫਿਰ ਉਹ ਚੀਜ਼ਾਂ ਅਸੀਂ ਬਾਏ ਕਰੀ ਜਾਣੀਆਂ ਜਿਨ੍ਹਾਂ ਦੀ ਸਾਨੂੰ ਲੋੜ ਹੀ ਨਹੀਂ ਹੈਗੀ, ਐਵੇਂ ਇਕੱਠੀਆਂ ਕਰੀ ਜਾਣੀਆਂ, ਹਨਾ। ਤੇ ਇਹ ਨਹੀਂ ਮੈਂ ਕਦੇ ਵੀ ਕਹਿੰਦਾ ਹੁੰਦਾ ਤੁਸੀਂ ਆਪਣੇ ਸ਼ੌਂਕ ਨਾ ਪੂਰੇ ਕਰੋ, ਲਾਈਫ ਨੂੰ ਇੰਜੋਏ ਨਾ ਕਰੋ, ਪੈਸਾ ਖਰਚੋ ਹੀ ਨਾ। ਬਿਲਕੁਲ ਲਾਈਫ ਨੂੰ ਇੰਜੋਏ ਕਰੋ, ਸ਼ੌਂਕ ਵੀ ਪੂਰੇ ਕਰੋ, ਸਾਰਾ ਕੁਝ ਕਰੋ, ਪਰ ਜਿੱਥੇ ਅਸੀਂ ਸਾਰ ਸਕਦੇ ਹਾਂ ਉੱਥੇ ਸਾਰਨਾ ਵੀ ਸਿੱਖੋ। ਇਹ ਨਹੀਂ ਕਿ ਸਾਡੇ ਕੋਲ ਕੋਈ ਇਨਵੈਸਟਮੈਂਟ ਪਲਾਨ ਨਹੀਂ ਹੈਗੇ ਤੇ ਅਸੀਂ ਜਿਹੜਾ ਕਮਾ ਰਹੇ ਹਾਂ ਉਹ ਬਿਨਾਂ ਕਿਸੇ ਹਿਸਾਬ ਕਿਤਾਬ ਦੇ ਉਡਾਈ ਵੀ ਜਾਂਦੇ ਹਾਂ। ਸੋ ਇਹੋ ਜਿਹੇ ਲੋਕ ਇਨ ਫਿਊਚਰ ਮੈਂ ਬਹੁਤ ਜਿਹੜੇ ਫੇਲ ਹੁੰਦੇ, ਨਾਕਾਮ ਹੁੰਦੇ ਵੀ ਕਾਮਯਾਬੀ ਤੇ ਪਹੁੰਚਣ ਤੋਂ ਬਾਅਦ ਵੀ ਦੇਖੇ ਨੇ। ਸੱਤਵਾਂ ਪੁਆਇੰਟ ਆਉਂਦਾ ਜੀ ਕਿ ਵਿਰੋਧ ਦੀ ਪਰਵਾਹ ਨਾ ਕਰੋ। ਇਹ ਵੀ ਕਹਿ ਲਓ ਕਿ ਇੱਕ ਸ੍ਰਿਸ਼ਟੀ ਦਾ ਨਿਯਮ ਹੀ ਆ ਵੀ ਜਦੋਂ ਕਿਸੇ ਦੀ ਤਰੱਕੀ ਹੋਣ ਲੱਗਦੀ ਆ, ਕੋਈ ਕਾਮਯਾਬੀ ਵੱਲ ਨੂੰ ਜਾਣ ਲੱਗਦਾ, ਉਹਦਾ ਵਿਰੋਧ ਵੀ ਹੋਣ ਲੱਗ ਜਾਂਦਾ, ਹਨਾ।
ਉਹਨੂੰ ਲੋਕ ਕਹਿ ਦਿੰਦੇ ਆ ਵੀ ਇਹਨੇ ਤਾਂ ਯਾਰ ਐਦਾਂ ਪੈਸਾ ਕਮਾਇਆ, ਉਹਨੇ ਉੱਦਾਂ ਪੈਸਾ ਕਮਾਇਆ। ਪਹਿਲੀ ਗੱਲ ਦੇਖੋ, ਤੁਹਾਡਾ ਸਹੀ ਹੋਣਾ ਜ਼ਰੂਰੀ ਆ, ਤੁਹਾਡਾ ਪੈਸਾ ਕਮਾਉਣ ਦਾ ਢੰਗ ਜਿਹੜਾ ਵਾ ਉਹ ਸਹੀ ਹੋਣਾ ਜ਼ਰੂਰੀ ਆ। ਤੇ ਜੇ ਉਹ ਸਹੀ ਆ ਤੇ ਜੇ ਤੁ ਤੁਹਾਨੂੰ ਕਾਮਯਾਬੀ ਮਿਲੀ ਆ ਤਾਂ ਫਿਰ ਤੁਹਾਨੂੰ ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ, ਭਾਵੇਂ ਉਹ ਤੁਹਾਡਾ ਕੋਈ ਰਿਸ਼ਤੇਦਾਰ ਆ, ਕੋਈ ਵੀ ਸਾਕ ਸੰਬੰਧੀ ਆ, ਦੋਸਤ ਮਿੱਤਰ ਆ, ਕਿਉਂਕਿ ਅਕਸਰ ਇਹੀ ਵਿਰੋਧ ਕਰਨ ਵਾਲੇ ਹੁੰਦੇ ਨੇ ਨਾ, ਕਹਿੰਦੇ ਨੇ ਇਹੀ ਲੱਤਾਂ ਖਿੱਚਣ ਵਾਲੇ ਹੁੰਦੇ ਨੇ। ਸੋ ਉਹਨਾਂ ਦੀ ਪਰਵਾਹ ਨਹੀਂ ਕਰਨੀ, ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣੇ, ਉਹਨਾਂ ਨਾਲ ਕੋਈ ਮੁਕਾਬਲਾ ਵੀ ਨਹੀਂ ਕਰਨਾ। ਤੁਸੀਂ ਕਾਮਯਾਬੀ ਤੇ ਲੰਬੇ ਸਮੇਂ ਲਈ ਟਿਕ ਕੇ ਰਹਿ ਸਕਦੇ ਹੋ। ਅੱਠਵਾਂ ਤੇ ਲਾਸਟ ਪੁਆਇੰਟ, ਤੇ ਬੜਾ ਸੋਹਣਾ ਜਿਹੜਾ ਪੁਆਇੰਟ ਲਾਸਟ ਵਾਲਾ ਮੇਰਾ ਹੁੰਦਾ ਵਾ ਹਰ ਵੀਡੀਓ ਦੇ ਵਿੱਚ, ਇਹਦੇ ਵਿੱਚ ਵੀ ਉਹੀ ਆ ਕਿ ਪਰਮਾਤਮਾ ਨੂੰ, ਰੱਬ ਨੂੰ ਕਦੇ ਵੀ ਨਾ ਭੁੱਲੋ। ਜਿੱਥੇ ਮਰਜ਼ੀ, ਜਿੰਨੀ ਮਰਜ਼ੀ ਤੁਹਾਡੀ ਵੱਡੀ ਹੈਸੀਅਤ ਹੋ ਜੇ, ਜਿੰਨਾ ਮਰਜ਼ੀ ਤੁਹਾਡਾ ਵੱਡਾ ਮੁਕਾਮ ਹੋ ਜੇ ਜ਼ਿੰਦਗੀ ਦੇ ਵਿੱਚ, ਪਰਮਾਤਮਾ ਨੂੰ ਕਦੇ ਨਾ ਭੁੱਲਿਓ। ਉਹਦੇ ਨਾਂ ਦੇ ਨਾਲ ਦਿਨ ਦੀ ਸ਼ੁਰੂਆਤ, ਉਹਦੇ ਨਾਂ ਦੇ ਨਾਲ ਜਿਹੜੀ ਤੁਹਾਡੀ ਰਾਤ ਆ ਉਹ ਹੋਣੀ ਚਾਹੀਦੀ ਆ। ਹਮੇਸ਼ਾ ਉਹਦਾ ਸ਼ੁਕਰਾਨਾ। ਕਦੇ ਵੀ ਇਹ ਨਾ ਕਿਹੋ ਕਿ ਜੋ ਮਿਹਨਤ ਕੀਤੀ ਆ ਉਹ ਮੈਂ ਕੀਤੀ ਆ। ਆਪਾਂ ਕਹਿੰਦੇ ਆ ਨਾ, ਜਦੋਂ ਕੋਈ ਚੀਜ਼ ਮਾੜੀ ਹੋ ਜਾਂਦੀ ਆ, ਆਪਣੇ ਨਾਲ ਕੋਈ ਮਾੜਾ ਹੋਇਆ, ਆਪਾਂ ਕਹਿੰਦੇ ਯਾਰ ਰੱਬ ਨੇ ਇਦਾਂ ਹੀ ਲਿਖਿਆ ਸੀ। ਤੇ ਜੇ ਕਦੋਂ ਕੋਈ ਚੰਗਾ ਕਰਦੇ ਆ, ਚੰਗਾ ਹੋ ਜਾਂਦਾ, ਫਿਰ ਆਪਾਂ ਕਹਿੰਦੇ ਆ ਅਸੀਂ ਕੀਤਾ। ਸਾਰੇ ਇਦਾਂ ਦੇ ਨਹੀਂ ਹੁੰਦੇ, ਜਿਹੜੇ ਲੋਕ ਇਦਾਂ ਕਰਦੇ ਨੇ, ਸੋ ਉਹਨਾਂ ਲਈ ਇੱਕ ਵੈਸੀ ਅਵੇਅਰਨੈਸ ਜਿਹੀ ਵਾਲੀ ਗੱਲ ਆ। ਸੋ ਇਦਾਂ ਬਿਲਕੁਲ ਨਹੀਂ ਕਰਨਾ ਚਾਹੀਦਾ। ਪਰਮਾਤਮਾ ਹਮੇਸ਼ਾ ਆਪਣੇ ਮਨ 'ਚ ਰਹਿਣਾ ਚਾਹੀਦਾ। ਜਦੋਂ ਉਹ ਸਾਡੇ ਦਿਲ 'ਚ ਹਮੇਸ਼ਾ ਰਹੂਗਾ, ਫਿਰ ਇਹ ਜਿਹੜੀਆਂ ਗਲਤੀਆਂ ਮੈਂ ਮੂਹਰੇ ਸੱਤ ਡਿਸਕਸ ਕੀਤੀਆਂ ਉਹ ਆਪਾਂ ਕਰਾਂਗੇ ਹੀ ਨਹੀਂ। ਹੰਕਾਰ ਆਪਣੇ ਵਿੱਚ ਕਦੇ ਵੀ ਨਹੀਂ ਆਊਗਾ ਤੇ ਪਰਮਾਤਮਾ ਸਾਡੀ ਬਾਂਹ ਫੜ ਕੇ ਸਾਨੂੰ ਹੋਰ ਵੀ ਤਰੱਕੀਆਂ ਦੇ ਉੱਤੇ ਲੈ ਕੇ ਜਾਊਗਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਹੋਰ ਟਿਪਸ, ਹੋਰ ਸਲਾਹਾਂ ਲੈ ਕੇ ਹਾਜ਼ਰ ਹੋਊਂਗਾ ਤੁਹਾਡੇ ਲਈ।